ਕੀ ਨਾਂ ਜੀ?
ਮੇਰਾ ਉਮੇਸ਼ ਚੰਦਰ ਜੀ।
ਕੀ problem ਹੈਗੀ ਇੱਥੇ ਜੀ?
ਰੌਲਾ ਦੇਖਿਆ ਹੀ ਆ, ਮੈਂ ਲੱਗਾ ਹੀ ਡਿੱਗਣ, ਸਿਰ ਮੂੰਹ ਪਾੜ ਜਾਣਾ ਜੀ ਮੇਰਾ, ਬੜੀ ਮੁਸ਼ਕਲ ਨਾਲ ਬਚਿਆ ਆ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਦਾ ਵੀ ਇਹਨੂੰ ਠੀਕ ਕੀਤਾ ਜਾਵੇ, ਹੋਰ ਕੀ ਹੈ। ਇਹ 50, ਮੈਂ ਕਿਹਾ 10-15 ਵਾਰੀ ਤਾਂ ਮੈਂ ਹੀ ਦੇਖਿਆ ਰਿਪੇਅਰ ਹੁੰਦਾ ਇਹਨੂੰ, ਇਹ ਫੇਰ ਉੱਦਾਂ ਦਾ ਉੱਦਾਂ ਹੀ ਬੈਠ ਜਾਂਦਾ ਹੈ। ਇਹ ਰੋਜ਼ ਆਉਣਾ ਸਾਡਾ ਰੋਜ਼।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਦੀਪ ਹੈ ਜੀ।
ਸਾਰੇ ਸ਼ਹਿਰ ਵਾਲੇ ਜਾਣਦੇ ਆ ਤੁਸੀਂ ਕੁਲਦੀਪ ਕੇਡੀ ਹੋ, ਇੱਕ ਪੱਤਰਕਾਰ ਹੋ।
Thank you.
ਤੇ ਉਸ ਦੇ ਨਾਲ ਨਾਲ ਇੱਕ ਸ਼ਹਿਰ ਵਾਸੀ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਆ ਸਮੱਸਿਆ ਹੈ?
ਸਰ, ਮੈਂ ਤੇ ਹੈਰਾਨ ਆ ਕਿ ਪੰਜਾਬ ਦਾ ਉਦਯੋਗ ਮੰਤਰੀ ਜਿਹੜਾ ਆ, ਉਹ ਵੀ ਸਾਡੇ ਹੁਸ਼ਿਆਰਪੁਰ ਤੋਂ ਸੀਗਾ ਤੇ ਸਾਡੇ ਦੇਸ਼ ਦਾ ਉਦਯੋਗ ਮੰਤਰੀ ਵੀ ਸਾਡੇ ਹੁਸ਼ਿਆਰਪੁਰ ਤੋਂ ਸੀਗਾ, ਪਰ ਸਟਿਲ ਸਾਡੇ ਸ਼ਹਿਰ ਦਾ, ਸਾਡੇ ਜ਼ਿਲ੍ਹੇ ਦਾ ਹਾਲ ਜਿਹੜਾ ਹੈਗਾ ਆ, ਹਾਲ ਤੋਂ ਵੀ ਬਿਹਤਰ ਹੋਈ ਜਾ ਰਿਹਾ ਆ ਡੇ ਬਾਈ ਡੇ। ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ ਇੱਥੇ। ਜਦੋਂ ਮੀਂਹ ਪੈਂਦਾ ਆ ਤੇ ਗੋਡੇ ਗੋਡੇ ਪਾਣੀ ਮਤਲਬ ਕਿ ਖੜਾ ਹੋ ਜਾਂਦਾ ਆ, ਪਰ ਹੁਣ ਸਟਿਲ ਦੇਖੋ ਆ ਤੁਸੀਂ ਮਗਰ ਮੇਰੇ ਚੈਂਬਰ ਦੇਖਦੇ ਪਏ ਆ, ਇਹ ਕਿਸੇ ਵੇਲੇ ਵੀ ਕੋਈ ਵੱਡਾ ਜਿਹੜਾ ਆ ਇਨਸੀਡੈਂਟ ਜਿਹੜਾ ਆ ਹੋ ਸਕਦਾ ਆ। ਪਰ ਇਹਦੇ ਬਾਰੇ ਕੋਈ ਰੋਜ਼ ਦਿਹਾੜੀ ਹਜ਼ਾਰਾਂ ਲੋਕ ਇੱਥੋਂ ਲੰਘ ਕੇ ਜਾਂਦੇ ਆ, ਪਰ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਕਿਸੇ ਵੇਲੇ ਵੀ ਮਤਲਬ ਕਿ ਕੁਛ ਨਾ ਕੁਛ ਹੋ ਸਕਦਾ ਆ, ਭਾਵੇਂ ਲੇਡੀਜ਼ ਹੈਗੀਆਂ, ਕੋਈ ਹੈਗਾ, ਰਿਕਸ਼ਾ ਪਲਟ ਸਕਦਾ ਆ, ਬਾਰਿਸ਼ 'ਚ ਪਾਣੀ ਇੰਨਾ ਇਕੱਠਾ ਹੋ ਜਾਂਦਾ ਆ। ਬਾਕੀ ਮੈਂ ਤਾਂ ਇਹੀ ਗੁਹਾਰ ਲਗਾਨਾ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ, ਸੋ that ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਅਰਜੁਨ ਸਿੰਘ।
ਕਿਹੜੀ ਜਗ੍ਹਾ ਹੈ ਜੀ?
ਕੋਤਵਾਲੀ ਬਾਜ਼ਾਰ।
ਕੀ problem ਹੈਗੀ ਇੱਥੇ?
ਇਹ ਸੀਵਰੇਜ ਦਾ ਢੱਕਣ ਉਖੜ ਗਿਆ ਹੈ ਤੇ ਇਹਨੂੰ ਠੀਕ ਕਰਾਓ, ਨਹੀਂ ਤਾਂ ਇੱਥੇ ਲੋਕ ਡਿੱਗਣੇ का बहुत खतरा है। बारिश से बहुत ज़्यादा एक्सीडेंट का खतरा है। खड्डा ਜਿਹਾ पड़ा हुआ है।
ਇੱਕ ਜਿਹੜਾ ਕਿ ਕੋਤਵਾਲੀ ਬਾਜ਼ਾਰ ਤੋਂ ਜਦੋਂ ਆਪਾਂ ਘੰਟਾ ਘਰ ਨੂੰ ਜਾਂਦੇ ਹਾਂ, ਇੱਕ ਜਿਹੜਾ ਗਟਰ ਹੈਗਾ ਆ, ਉਹਦਾ ਜਿਹੜਾ ਆਪਣੇ ਢੱਕਣ ਹੈਗਾ ਸੀਵਰੇਜ ਦਾ, ਮੇਨ ਹੋਲ ਦਾ, ਕਾਫੀ ਉੱਪਰ ਹੈਗਾ ਰੱਖਿਆ ਹੋਇਆ। ਮੇਰੇ ਧਿਆਨ ਚ ਆਇਆ ਸੀਗਾ। ਮੈਂ ਕੱਲ ਵੀ ਉਹਦੀ ਵੀਡੀਓ ਮੈਨੂੰ ਕਿਸੇ ਨੇ ਪਾਈ। ਮੈਂ ਉਧਰਲੇ ਅਧਿਕਾਰੀ ਜਿਹੜੇ ਸਾਡੇ ਐਸਓ ਸਾਹਿਬ, ਉਹਨਾਂ ਨੂੰ ਕਹਿ ਦਿੱਤਾ, ਕੱਲ ਸੰਡੇ ਹੈਗਾ, ਸੰਡੇ ਵਾਲੇ ਦਿਨ, ਕਿਉਂਕਿ ਵੈਸੇ ਆਮ ਦਿਨਾਂ ਦੇ ਵਿੱਚ ਕੰਮ ਕਰਨਾ ਬੜਾ ਔਖਾ, ਕਿਉਂਕਿ ਬਾਜ਼ਾਰ ਦੇ ਵਿੱਚ ਕਾਫੀ ਆਵਾਜਾਈ ਹੁੰਦੀ ਆ, ਔਰ ਕੱਲ ਸੰਡੇ ਵਾਲੇ ਦਿਨ ਉਹਦਾ ਜਿਹੜਾ ਗਟਰ ਦਾ ਹੱਲ ਕਰ ਦਿੱਤਾ ਜਾਵੇਗਾ। ਸਪੈਸ਼ਲ ਠੇਕੇਦਾਰ ਨੂੰ ਕਹਿ ਵੀ ਦਿੱਤਾ ਔਰ ਉਹਨੇ ਜਾ ਕੇ ਮੌਕਾ ਵੀ ਦੇਖ ਲਿਆ। ਕੱਲ ਉਹਦਾ ਸਾਰਾ ਹੀ ਹੱਲ ਹੋ ਜਾਏਗਾ।